ਭਾਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਭਾਬੀ ਜੀ, ਇੱਕ ਮਿੰਟ।
ਹਾਂਜੀ।
ਭਾਬੀ ਜੀ, ਇਹ ਤੁਹਾਡੀ ਜਿਹੜੀ ਮੱਥੇ ਦੀ ਬਿੰਦੀ ਹੈ, ਇਹ ਤੁਹਾਡੇ ਸੂਟਾਂ ਦੇ ਨਾਲ ਮੈਚ ਨਹੀਂ ਕਰਦੀ। ਇਹਦਾ ਰੰਗ ਕੁਝ ਹੋਰ ਹੈ ਤੇ ਸੂਟ ਦਾ ਰੰਗ ਕੁਝ ਹੋਰ ਹੈ।
ਇਹ ਤਾਂ ਇਸ ਤਰ੍ਹਾਂ ਹੈ ਜੀ, ਜਿੱਦੇ ਤੁਹਾਡੇ ਬਾਈ ਨੇ ਫਰੋਜੀ ਰੰਗ ਦਾ ਸੂਟ ਪਾਇਆ ਹੋਵੇ, ਉਹਦੇ ਮੈਂ ਫਰੋਜੀ ਰੰਗ ਦੀ ਬਿੰਦੀ ਲਾਉਣੀ ਆ।
ਅੱਛਾ ਅੱਛਾ।
ਜਿੱਦੇ ਉਹਨਾਂ ਨੇ ਪੀਲੇ ਰੰਗ ਦਾ ਸੂਟ ਪਾਇਆ ਹੋਵੇ, ਉਹਦੇ ਮੈਂ ਪੀਲੇ ਰੰਗ ਦੀ ਬਿੰਦੀ ਲਾਉਣੀ ਆ।
ਅੱਛਾ ਅੱਛਾ।
ਤੇ ਜਿੱਦੇ ਉਹਨਾਂ ਨੇ ਲਾਲ ਰੰਗ ਦਾ ਸੂਟ ਪਾਇਆ ਹੋਵੇ, ਉਹਦੇ ਮੈਂ ਲਾਲ ਰੰਗ ਦੀ ਲਾਉਣੀ ਆ।
ਅੱਛਾ ਬਾਈ ਜੀ ਜਿਹੜੇ ਰੰਗ ਦੇ ਕੱਪੜੇ ਪਾਉਂਦੇ ਆ, ਉਸੇ ਰੰਗ ਦੀ ਤੁਸੀਂ ਬਿੰਦੀ ਲਾਉਂਦੇ ਹੋ ਮੱਥੇ ਤੇ? ਅੱਛਾ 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 ਭਾਬੀ ਜੀ, ਠੀਕ।
ਹਾਂਜੀ, ਉਸੇ ਰੰਗ ਦੀ ਲਾਉਣੀ ਆ। ਹਾਂਜੀ, ਠੀਕ।
ਭਾਬੀ ਜੀ, ਅੱਜ ਤਾਂ ਬਾਈ ਜੀ ਹੋਰਾਂ ਨੇ ਲਾਲ ਰੰਗ ਦੇ ਕੱਪੜੇ ਪਾਏ ਆ।
ਹਾਂਜੀ ਹਾਂਜੀ, ਉਹਨਾਂ ਨੇ ਲਾਲ ਰੰਗ ਦੇ ਹੀ ਪਾਏ ਹੈ।
ਹਾਂਜੀ ਹਾਂਜੀ, ਠੀਕ ਹੈ। ਭਾਬੀ ਜੀ, ਇੱਕ ਮਿੰਟ।
ਹਾਂਜੀ।
ਭਾਬੀ ਜੀ, ਕੀ ਗੱਲ ਅੱਜ ਮੱਥੇ ਤੇ ਬਿੰਦੀ ਨਹੀਂ ਲਾਈ? ਕੀ ਗੱਲ, ਬਾਈ ਜੀ ਅੱਜ ਨੰਗੇ ਹੀ ਹੈ?
ਖੜ ਜਾ, ਤੈਨੂੰ ਮੈਂ ਦੱਸ ਮੈਨੂੰ ਪਤਾ।
ਉਹ।
ਮੈਂ ਦਿੰਦੀ ਹਾਂ ਪਤਾ।